ਬੱਚੇ ਅੱਗੇ ਆ ਜਾਓ। ਇਧਰੋਂ ਲਿਆਓ ਅੱਗੇ ਮੈਡਮ।
ਸਰ, ਬੱਚਾ ਅੰਦਰ ਵਾਲੀ ਸਾਈਡ। ਸਰ, ਬੱਚਾ ਅੰਦਰ ਅੰਦਰ ਵਾਲੀ ਸਾਈਡ ਲੱਗ ਮੈਂ ਵਿੱਚ ਨਾ ਹੋ ਜੀ ਪਲੀਜ਼। ਤੁਹਾਡਾ ਕੀ ਨਾਮ ਹੈ? ਸਾਨੂੰ ਪੂਰਾ ਕੀ ਲੱਗਿਆ?
ਅੱਛੀ ਸ਼ੁਰੂਆਤ ਹੈ ਜੀ, ਫਤਿਹ ਸਿੰਘ ਨਾਮ ਹੈ।
ਤੁਸੀਂ ਬਾਕੀ ਬਾਤ ਕਰੋ।
ਆ ਜਾ ਪੁੱਤ, ਆ ਜਾ।
ਮਟੌਰ ਜਾਓਗੇ, ਮਟੌਰ?
ਨਹੀਂ, ਅਨੰਦਪੁਰ ਸਾਹਿਬ ਅੰਦਰ ਹੈ ਜੀ।
ਪ੍ਰਾਇਮਰੀ ਸਕੂਲ ਅਨੰਦਪੁਰ ਸਾਹਿਬ ਲਿਆਓ ਇਹਨੂੰ ਹੈ।
ਤੁਸੀਂ ਜਾਓ ਲੈ ਕੇ।
ਨਹੀਂ ਨਹੀਂ, ਕੁਛ ਨਹੀਂ। ਹੁਣ ਖੁਸ਼ ਹੈ? ਤੁਹਾਡਾ ਵੀ ਵੀ ਤੁਹਾਡਾ ਬੱਚਾ ਹੈ?
ਪੋਤਾ ਹੈ।
ਦਵਾਈ ਦਵਾ ਰਹੇ ਹੋ ਕਿਤੇ? ਕਿਤੇ ਨਹੀਂ ਦਿਖਾਇਆ?
ਪਹਿਲਾਂ ਦਿਖਾਇਆ ਸੀ। ਇਹ ਚੜਾਈ ਤੇ ਹੈਗਾ ਨੀ ਮਾਤਾ ਇਹਦੇ ਅਨੰਦਪੁਰ ਦੇ।
ਸਰਕਾਰੀ ਹਸਪਤਾਲ ਦੁਬਾਰਾ ਦਿਖਾਇਆ ਹੋਇਆ ਨਾ, ਫਿਰ ਮੈਂ ਮਿਲ ਮਿਲਿਓ ਜੀ।
ਸੁਨੀਤਾ, ਆਪ ਦੇਖ ਲਿਓ ਜਰਾ, ਨਾਲ ਚੱਲੂਗਾ ਜੀ ਕੋਈ ਸਾਡਾ ਟੀਚਰ ਚੱਲੂਗਾ।
ਕੀ ਨਾਮ ਹੈ ਤੁਹਾਡਾ? ਸਤਿ ਸ਼੍ਰੀ ਅਕਾਲ। ਕਿੱਥੇ ਰਹਿੰਦੇ ਹੋ ਤੁਸੀਂ?
ਅੱਜ ਨਹੀਂ।
ਕੀ ਨਾਮ ਹੈ ਪੁੱਤ ਤੁਹਾਡਾ? ਬਹੁਤ ਵਧੀਆ।
ਠੀਕ ਹੈ।
ਪ੍ਰਾਇਮਰੀ ਦੇ ਵਿੱਚ ਜਿਹੜੀ ਐਨਰੋਲਮੈਂਟ ਸਾਡੀ ਅਪ ਹੋਈ ਹੈ, ਉਹਦੇ ਲਈ ਸਰ ਦੀ ਅਸੀਂ thanks ਕਰਦੇ ਹਾਂ। ਸਰ ਦੀ ਰਹਿਨੁਮਾਈ ਦੇ ਵਿੱਚ ਦਾਖਲਾ ਮੁਹਿੰਮ ਦੋ ਹਜ਼ਾਰ ਤੇਈ ਦਾ ਆਗਾਜ਼ ਕੀਤਾ ਗਿਆ ਸੀ। ਹਾਂ, ਸਾਡੇ ਸੈਕਟਰੀ ਸਕੂਲ ਐਜੂਕੇਸ਼ਨ ਜੀ ਪਹੁੰਚ ਚੁੱਕੇ ਹੈ। ਸਰ, welcome ਜੀ।
ਮਾਣ ਮੱਤਾ ਹੈ ਵੀ ਸਾਡੇ ਕੋਲ ਸ਼ੀਲਡਾਂ ਸਾਂਭਣ ਨੂੰ ਦੋ ਚਾਰ ਹੱਥ, ਪੰਜ ਸੱਤ ਹੱਥ ਚਾਹੀਦੇ ਸੀ ਹੁਣ ਤਾਂ। ਥਰਡ ਵਨ is Ludhiana ਦੋ।
Ludhiana two sir. Next category ਸਾਡੇ ਕੋਲ ਬਲਾਕ ਨੋਡਲ ਅਫਸਰ ਹੈ ਸੈਕੰਡਰੀ, ਫਸਟ ਲੁਧਿਆਣਾ ਵਨ। ਮਾਈਕ ਤੇ ਪਹੁੰਚਣ ਦੀ ਖੇਚਲ।
ਸਰ, ਬਹੁਤ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਹਾਂਜੀ, ਮੈਂ ਸ਼ੰਕਰ ਸਰ ਨੂੰ ਰਿਕੁਐਸਟ ਕਰਾਂਗੀ, ਸਰ ਪਲੀਜ਼ ਐਸਕੋਰਟ ਕਰਕੇ ਸਰ ਆਓ ਜੀ ਪਲੀਜ਼ ਉੱਪਰ। ਡਾਕਟਰ ਸ਼ੰਕਰ ਜੀ।
ਲੁਧਿਆਣੇ ਦੇ ਸਾਰੇ ਪੀਪਲਸ ਤੇ ਸਾਡੇ ਕੋਲ ਆ ਹੀ ਜਾਓ ਜੀ ਇੱਥੇ ਸਰ, ਜਲਦੀ।
ਅੱਜ ਅਸੀਂ ਪੰਜਾਬ ਦੇ ਬੱਚਿਆਂ ਦੇ ਲਈ ਫੁੱਲਾਂ ਜੋਗੀ ਜ਼ਮੀਨ ਜਿਹੜੀ ਤਿਆਰ ਕਰਨ ਦੇ ਲਈ ਇਕੱਠੇ ਹੋਏ ਹਾਂ। ਦਾਖਲਾ ਮੁਹਿੰਮ ਦੋ ਹਜ਼ਾਰ ਤੇਈ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਇਸ ਪਾਵਨ ਪਵਿੱਤਰ ਦੀ ਧਰਤੀ ਤੇ ਪਹੁੰਚੇ ਆਪ ਸਭ, ਮੇਰੇ ਨਾਲ ਜੋ ਦਿਨ ਰਾਤ ਅਫਸਰ ਸਾਹਿਬਾਨਾਂ ਦੀ ਟੀਮ ਹੈ, ਖਾਸ ਕਰਕੇ ਜਿੰਨੇ ਵੀ ਸਾਡੇ ਅੱਜ ਇੱਥੇ ਮੌਜੂਦ ਹੈ, ਤੇ ਦੂਜੇ ਪਾਸੇ ਸਾਡੇ ਬਹੁਤ ਸਾਰੇ ਆਫੀਸਰਸ ਅੱਜ ਦਿੱਲੀ ਦੇ ਵਿੱਚ ਜੋ ਪੈਪ ਦੀ ਮੀਟਿੰਗ ਹੈ, ਅਗਲੇ ਸਾਲ ਦੇ ਪਲਾਨ, ਉੱਥੇ ਵੀ ਮਿਹਨਤ ਕਰ ਰਹੇ ਨੇ, ਤੇ ਸਪੈਸ਼ਲ ਸੈਕਟਰੀ ਚਰਚਿਲ ਜੀ, ਚਰਚਿਲ ਜੀ ਦਾ ਬਹੁਤ ਵੱਡਾ ਯੋਗਦਾਨ, ਜੋ ਤੁਸੀਂ ਸਾਡੇ ਮਹਿਕਮੇ ਦੇ ਵਿੱਚ ਇਨਫਰਾਸਟ੍ਰਕਚਰਲ ਚੇਂਜਸ ਦੇਖ ਰਹੇ ਹੋ, ਚਾਰ ਦੀਵਾਰੀਆਂ, School of Eminence, washrooms, additional classroom, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਦਿਨ ਰਾਤ ਇਹ ਮਿਹਨਤ ਕਰਦੇ ਨੇ। ਇਹਨਾਂ ਦੇ ਨਾਲ ਹੀ ਸਾਡੇ ਡਾਇਰੈਕਟਰ ਸੈਕੰਡਰੀ ਐਜੂਕੇਸ਼ਨ, ਜਿਨ੍ਹਾਂ ਨੇ ਮੇਰੇ ਨਾਲ ਹਾਇਰ ਐਜੂਕੇਸ਼ਨ ਦੇ ਵਿੱਚ ਬਹੁਤ ਸ਼ਾਨਦਾਰ ਕੰਮ ਕੀਤਾ ਤੇ ਹੁਣ as director secondary education join ਕੀਤਾ, ਪਰਮਜੀਤ ਜੀ, ਤੇ ਇੱਕ ਪੰਜਾਬ ਦੇ ਇੱਕ ਹੋਰ ਬਹੁਤ ਹੀ ਹੋਣਹਾਰ ਆਫੀਸਰ, ਜਿਹੜੇ ਸਿੱਖਿਆ ਮਹਿਕਮਾ ਇਸ ਸਰਕਾਰ ਲਈ ਆਪ ਨੂੰ ਪਤਾ ਹੈ ਕਿ ਕਿੰਨਾ ਅਹਿਮ ਹੈ, ਤਾਂ ਪਹਿਲੀ ਵਾਰੀ ਇੱਕ ਸੀਨੀਅਰ ਆਫੀਸਰ ਨੂੰ director S C R T madam Amarinder Brar, ਇਹ ਇਹਨਾਂ ਨੇ ਹਾਲ ਹੀ ਦੇ ਵਿੱਚ ਸਾਡੇ ਟੀਚੇ ਹਾਸਲ ਕੀਤੇ। ਮੈਂ ਹਮੇਸ਼ਾ ਇਹ ਕਹਿੰਦਾ ਕਿ ਅਸੀਂ ਸਾਰੇ ਬਹੁਤ ਵਡਭਾਗੀ ਹਾਂ ਕਿ ਅਸੀਂ ਸਾਨੂੰ ਇਹ ਜ਼ਿੰਮੇਵਾਰੀ ਮਿਲੀ ਕਿ ਸਭ ਤੋਂ ਪੁੰਨ ਵਾਲਾ ਕੰਮ। ਤੁਸੀਂ ਯਕੀਨ ਮੰਨਿਓ ਜੀ, ਦੁਨੀਆ ਦੇ ਵਿੱਚ ਐਦਾਂ ਦੇ ਬਹੁਤ ਸ਼ਖਸ ਨੇ ਜੋ ਆਪਣਾ ਸਭ ਕੁਝ ਵੇਚ ਕੇ, ਸਭ ਕੁਝ ਲਗਾ ਕੇ, ਐਨਜੀਓ ਬਣਾ ਕੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਜਿਹਨਾਂ ਨੂੰ ਸ਼ੌਂਕ ਹੈ। ਅਸੀਂ ਸਾਰੇ ਇੰਨੇ ਵਡਭਾਗੀ ਹਾਂ ਕਿ ਸਾਨੂੰ ਇਹ ਪੁੰਨ ਵਾਲਾ ਕੰਮ ਅਸੀਂ ਰੋਜ਼ ਕਰਦੇ ਹਾਂ ਤੇ ਸਾਨੂੰ ਇਸ ਕੰਮ ਲਈ ਤਨਖਾਹ ਮਿਲਦੀ ਹੈ। ਮਿਲਦੀ ਹੈ ਨਾ ਜੀ? ਮੈਨੂੰ ਵੀ ਮਿਲਦੀ ਹੈ, ਤੁਹਾਨੂੰ ਵੀ ਮਿਲਦੀ ਹੈ। ਲੋਕ ਤਾਂ ਸੇਵਾ ਕਰਦੇ ਆ। ਇਸ ਕਰਕੇ ਅਸੀਂ ਕੋਈ ਵੀ ਕਿਸੇ ਬੱਚੇ ਨੂੰ ਵਿੱਦਿਆ ਦੇਣੀ, ਇਸ ਤੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ ਹੋ ਸਕਦਾ। ਤੇ ਤੁਸੀਂ ਸਾਰੇ ਬਹੁਤ ਵੱਡੀ ਤੁਹਾਡੇ ਤੇ ਗੁਰੂ ਸਾਹਿਬ ਦੀ, ਪ੍ਰਮਾਤਮਾ ਦੀ, ਅਕਾਲ ਪੁਰਖ ਦੀ ਕਿਰਪਾ ਹੈ ਕਿ ਤੁਹਾਨੂੰ ਇਹ ਨੋਬਲ ਪ੍ਰੋਫੈਸ਼ਨ ਮਿਲਿਆ। ਮੈਂ ਤਾਂ ਡੇਢ ਸਾਲ ਪਹਿਲਾਂ ਤੁਹਾਡੇ ਪਰਿਵਾਰ 'ਚ ਆਇਆ, ਤੁਸੀਂ ਸਭ ਨੇ ਸਦਾ ਰਹਿਣਾ, ਠੀਕ ਹੈ। ਤੁਸੀਂ ਸਭ ਨੇ ਇੰਨਾ ਪਿਆਰ ਕੀਤਾ, ਮੈਨੂੰ ਆਪਣੇ ਪਰਿਵਾਰ ਦਾ ਹਿੱਸਾ ਮਿਲਿਆ ਬਣਾਇਆ। ਪਹਿਲੀ ਵਾਰੀ ਹੈ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ, ਵਰਨਾ ਜੋ ਦੱਸਦੇ ਹੈ, ਕਹਿੰਦੇ ਜਦੋਂ ਕੋਈ ਸਿੱਖਿਆ ਮੰਤਰੀ ਕਿਸੇ ਰੋਡ ਤੋਂ ਲੰਘਦਾ ਸੀ ਤਾਂ ਲੋਕ ਡਰਦੇ ਹੁੰਦੇ ਸੀ ਕਿ ਕਿ ਸਕੂਲ 'ਚ ਨਾ ਆ ਜਾਣ। ਤੇ ਮੈਂ ਪਹਿਲੀ ਵਾਰੀ ਹੈ ਕਿ ਕੋਈ ਵੀ ਸ਼ਾਇਦ ਮੈਨੂੰ ਰੋਜ਼ ਮੇਲਾਂ ਵੀ ਆਉਂਦੀਆਂ, ਰਿਕੁਐਸਟਾਂ, ਤੇ ਜਿਹੜਾ ਵੀ ਕੋਈ ਟੀਚਰ ਮਿਲਦਾ ਉਹਨੂੰ ਇਹ ਕਹਿੰਦੇ ਕਿ ਜੀ ਸਾਡੇ ਸਕੂਲ ਜ਼ਰੂਰ ਆਇਓ। ਇਹ ਇੱਕ ਵਿਸ਼ਵਾਸ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਤੁਸੀਂ ਆਪਣੇ ਘਰ, ਆਪਣੇ ਅਦਾਰੇ 'ਚ ਕਿਸੇ ਨੂੰ ਉਦੋਂ ਬੁਲਾਉਂਦੇ ਜਦੋਂ ਤੁਸੀਂ ਕਿਸੇ ਨੂੰ ਆਪਣਾ ਸਮਝਦੇ ਹੋ, ਨਹੀਂ ਤੁਸੀਂ ਕਹੋਗੇ ਰੱਬ ਨਾ ਕਰੇ ਯਾਰ ਆ ਜਾਵੇ ਕਿਤੇ। ਤੇ ਇਸ ਕਰਕੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਸਾਲ ਅਸੀਂ ਕਾਫੀ ਕੁਝ ਹਾਸਲ ਕੀਤਾ ਤੇ ਬਹੁਤ ਸਾਰੇ ਸਾਡੇ ਅਧਿਆਪਕਾਂ ਨੇ, ਸਾਡੇ ਡੀਓ ਸਾਹਿਬਾਨਾਂ ਨੇ, ਸਾਡੇ ਡਿਪਟੀ ਡੀਓ ਸਾਹਿਬਾਨਾਂ ਨੇ, ਸਾਡੇ ਬੀਪੀਓ ਸਾਹਿਬਾਨਾਂ ਨੇ, ਸਾਡੇ ਸੀਐਚਟੀ ਸਾਹਿਬਾਨਾਂ ਨੇ ਬਹੁਤ ਮਿਹਨਤ ਕੀਤੀ। ਮੈਂ ਆਪ ਦੇਖਿਆ ਕਿ ਉਹਨੀ ਜਾ ਕੇ ਭੱਠੇ ਵਾਲਿਆਂ ਦੇ ਵਿਹੜਿਆਂ 'ਚ, ਹੋਰ ਵੀ ਜਿਹੜੇ ਬੱਚੇ ਵਿੱਦਿਆ ਤੋਂ ਵਾਂਝੇ ਰਹਿ ਜਾਂਦੇ ਸੀ, ਉੱਥੇ ਜਾ ਜਾ ਕੇ ਉਹ ਬੱਚਿਆਂ ਨੂੰ ਸਕੂਲਾਂ 'ਚ ਲੈ ਕੇ ਆਏ। ਪਿੰਡਾਂ ਦੇ ਵਿੱਚ ਜਾ ਜਾ ਕੇ ਅਵੇਅਰਨੈਸ ਕੈਂਪ ਲਾਏ ਤੇ ਉਸ ਦਾ ਨਤੀਜਾ ਇਹ ਹੋਇਆ ਕਿ ਜਿਹੜੀ ਸਾਡੀ ਪਹਿਲੀ ਕਲਾਸ ਹੈ ਪ੍ਰੀ ਪ੍ਰਾਇਮਰੀ ਵਨ, ਉਹਦੇ ਵਿੱਚ ਇੱਕ ਬਹੁਤ ਵੱਡੀ ਉਛਾਲ ਦੇਖਣ ਨੂੰ ਮਿਲੀ ਹੈ। ਸਾਡਾ ਕਿਸੇ ਨਾਲ ਕੋਈ ਪ੍ਰਾਈਵੇਟ ਸਕੂਲਾਂ ਦੇ ਨਾਲ ਕੋਈ ਵੈਰ ਨਹੀਂ, ਪਰ ਅਸੀਂ ਚਾਹੁੰਦੇ ਹਾਂ ਕਿ ਆਮ ਲੋਕਾਂ ਨੂੰ ਇਹ ਸਹੂਲਤ ਮਿਲੇ, ਇਹ ਸਹੂਲਤ ਮਿਲੇ ਤੇ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਸਕੂਲਾਂ ਦੇ ਪ੍ਰਤੀ ਉਹ ਦੁਬਾਰਾ ਬਣੇ। ਅੱਜ ਸਕੂਲ ਆਫ ਐਮੀਨੈਂਸ ਦੀ ਚਰਚਾ ਪੂਰੇ ਦੇਸ਼ ਵਿੱਚ ਹੁੰਦੀ ਹੈ। ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਮੈਂ ਅਕਸਰ ਮਿਲਦਾ ਰਹਿੰਦਾ। ਮੈਂ ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਇਹ ਲੱਗਦੀ ਸੀ ਕਿ ਸਾਡੇ ਬੱਚਿਆਂ ਦੇ ਵਿੱਚ ਕੌਨਫੀਡੈਂਸ ਦੀ ਕਮੀ ਸੀ, ਉਹ ਜਿਹੜਾ ਆਤਮ ਵਿਸ਼ਵਾਸ ਹੈ ਪ੍ਰਾਈਵੇਟ ਸਕੂਲ ਵਾਲੇ ਬੱਚਿਆਂ ਦੇ ਵਿੱਚ ਉਹ ਆਤਮ ਵਿਸ਼ਵਾਸ ਹੁੰਦਾ ਹੈ ਸਾਡੇ ਬੱਚੇ, ਪਰ ਅੱਜ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਅੱਜ ਸਾਡੇ ਸਕੂਲ ਆਫ ਐਮੀਨੈਂਸ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਉਹ ਆਤਮ ਵਿਸ਼ਵਾਸ ਬਹੁਤ ਸ਼ਾਨਦਾਰ ਹੈ। ਉਹਨਾਂ ਨੇ ਐਕਸਪੋਜ਼ਰ ਵਿਜ਼ਿਟਸ ਕਰਕੇ ਉਹ ਚੇਨਈ ਗਏ, ਉਹ ਵੱਖ-ਵੱਖ ਐਕਸਪੋਜ਼ਰ ਵਿਜ਼ਿਟਸ ਤੇ ਗਏ, ਅੱਜ ਉਹਨਾਂ ਦੀ ਯੂਨੀਫਾਰਮ ਸ਼ਾਨਦਾਰ ਹੈ, ਉਹਨਾਂ ਨੂੰ ਟਰਾਂਸਪੋਰਟ ਸੁਵਿਧਾ ਮਿਲਦੀ ਹੈ। ਅੱਜ ਉਹ ਵਧੀਆ ਕੰਮ, ਉਹਨਾਂ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਬਹੁਤ ਵੱਧ ਗਿਆ। ਇੱਦਾਂ ਹੀ ਹੋਰ ਵੀ ਬਹੁਤ ਸਾਰੇ ਕੀਰਤੀ।
ਤੁਸੀਂ ਬਹੁਤ ਆਪਣੇ ਬਿਜ਼ੀ ਰੂਟੀਨ ਦੇ ਵਿੱਚੋਂ ਸਰ ਸਮਾਂ ਕੱਢਿਆ ਜੀ, ਉਹਦੇ ਲਈ ਸਾਰਾ ਡਿਪਾਰਟਮੈਂਟ ਤੁਹਾਡਾ ਧੰਨਵਾਦ ਕਰਦਾ ਜੀ।
ਹਾਂਜੀ ਸਰ। ਇਸ ਤੋਂ ਬਾਅਦ ਅਸੀਂ ਅ, ਕੁਝ ਸਕੂਲ ਮੁਖੀ ਆਏ ਹੋਏ ਆ ਜਿਨ੍ਹਾਂ ਨੇ ਪੰਜਾਬ ਵਿੱਚ ਮਾਣਮੱਤਾ ਕੰਮ ਕੀਤਾ ਹੈ। ਅਸੀਂ ਉਹਨਾਂ ਨੂੰ ਵੀ ਇੱਥੇ ਇਸ ਮੰਚ ਤੇ ਸਨਮਾਨ ਦੇ ਕੇ ਆਪਣਾ ਮਾਣ ਮਹਿਸੂਸ ਕਰਾਂਗੇ। ਸਾਡੇ ਕੋਲ ਅਸੀਂ ਅਰਬਨ ਐਂਡ ਰੂਰਲ ਦੋਨੇ ਅਲੱਗ-ਅਲੱਗ ਕੈਟਾਗਰੀਜ਼ ਬਣਾਈਆਂ। ਪਹਿਲਾ ਅਵਾਰਡ ਜਾਂਦਾ ਹੈ ਜੀ Pre Primary one award, maximum enrollment in six to twelve, district Firozpur. No doubt ਇਹਦਾ ਸ਼੍ਰੇਅ ਸਰਦਾਰ ਪ੍ਰਗਟ ਸਿੰਘ ਜੀ ਬਰਾੜ, ਉਪ ਜ਼ਿਲ੍ਹਾ ਸਿੱਖਿਆ ਅਫਸਰ ਵੀ ਬੈਠੇ ਆ, ਉਹਨਾਂ ਨੂੰ ਵੀ ਜਾਂਦਾ ਹੈ। ਬੀਪੀਓ ਸਾਹਿਬਾਨ ਸਾਰੇ ਬੈਠੇ ਆ, ਉਹਨਾਂ ਦੀ ਸਮੁੱਚੀ ਟੀਮ ਸਾਰਿਆਂ ਨੂੰ। Third one Ludhiana. Next category ਹੈ ਜੀ ਸਾਡੇ ਕੋਲ Pre Primary one, Pre Primary one D O elementary, maximum enrollment Pre Primary one, Ludhiana first. ਤੇ ਤਾੜੀਆਂ ਦੀ ਗੜਗੜਾਹਟ ਤਾਂ ਜ਼ਿਆਦਾ ਹੈ ਕਿਉਂਕਿ ਲੁਧਿਆਣੇ ਦੇ ਸਾਥੀ ਜ਼ਿਆਦਾ ਆਏ ਹੋਏ ਆ। Second Hoshiarpur and third one is is Tarn Taran. ਇਹ ਕੈਟਾਗਰੀ ਸੀ ਸਾਡੇ ਕੋਲ, ਸਿਰਫ ਪ੍ਰੀ ਪ੍ਰਾਇਮਰੀ ਵਨ ਕਲਾਸ ਨੂੰ ਅਸੀਂ ਟਾਰਗੇਟ ਕੀਤਾ ਸੀ। ਅਨੀਤਾ ਸ਼ਰਮਾ ਜੀ, ਅਨੀਤਾ ਸ਼ਰਮਾ ਜੀ, ਕੁਲਦੀਪ ਕੌਰ ਡੱਲਾ, ਕੁਲਦੀਪ ਕੌਰ ਡੱਲਾ ਜੀ, ਅਵਤਾਰ ਸਿੰਘ ਲੋਧੀਪੁਰ, ਮਨੋਰਮਾ ਲੈਕਚਰਰ ਖਾਨਪੁਰ ਖੂਹੀ, ਮੈਮ ਜਲਦੀ ਪਲੀਜ਼। ਅਨਿਲ ਸ਼ਰਮਾ ਲੈਕਚਰਰ ਖਾਨਪੁਰ ਖੂਹੀ, ਅਨਿਲ ਸ਼ਰਮਾ ਜੀ। ਸ਼ਰਨਜੀਤ ਕੌਰ ਪ੍ਰਿੰਸੀਪਲ ਚਨੌਲੀ ਬੱਸੀ, ਸ਼ਰਨਜੀਤ ਕੌਰ ਬੱਸੀ। ਕੁਲਤਾਰ ਸਿੰਘ ਜੀ ਪੰਜਾਬੀ ਮਾਸਟਰ ਸਲੇਮਪੁਰ। ਮਣੀਰਾਮ ਪ੍ਰਿੰਸੀਪਲ ਜੀ ਤਖਤਗੜ੍ਹ। ਅਨਿਲ ਕੁਮਾਰ ਜੋਸ਼ੀ ਜੀ ਖਾਨਪੁਰ ਖੂਹੀ। Third one is Kirandeep Kaur. Next one Prem Kumar ji, Prem ji. Next one Surinder Kaur ji, principal Ratangarh. Next one Sumit Kaur, Sumit Kaur Khanpur. Harpreet Kaur Takhatgarh, ਆਜੋ ਜੀ ਪਲੀਜ਼ ਜਲਦੀ। ਇੰਦੂ ਮੈਮ ਪ੍ਰਿੰਸੀਪਲ ਘਨੌਲੀ।
ਸਰ, ਜਿੰਨੇ ਵੀ ਮੰਚ ਤੇ ਸਾਥੀ ਖੜੇ ਆ, ਥੱਲੇ ਹੋ ਜਾਓ। ਰਾਜਵੰਤ ਜੀ, ਇੰਦੂ ਮੈਮ ਆ ਸਾਰੀ, ਇੰਦੂ ਮੈਮ, ਗੁਰਬੀਰ ਕੌਰ ਗਿੱਲ, ਸੰਦੀਪ ਕੌਰ। ਇਹ ਪ੍ਰੀ ਪ੍ਰਾਇਮਰੀ ਕੈਟਾਗਰੀ ਚੱਲਦੀ ਹੈ, ਜਿਹਦੇ ਵਿੱਚ first Ludhiana, second Hoshiarpur and third primary the category ਹੈ। First Ludhiana, second Jalandhar and third one is Hoshiarpur. Please hurry up. District Education Officer Elementary ਸਿੱਖਿਆ primary, Ludhiana first, Jalandhar second, first Ludhiana, second Jalandhar and third one is Hoshiarpur. ਇਹ ਸੀ ਸਾਡੇ ਕੋਲ ਅ, ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ, ਜਿਨ੍ਹਾਂ ਨੇ ਆਪਣੇ ਜ਼ਿਲ੍ਹਿਆਂ ਵਿੱਚ ਬਹੁਤ ਅੱਛਾ ਕੰਮ ਕੀਤਾ। ਇਸ ਤੋਂ ਬਾਅਦ ਸਾਡੇ ਕੋਲ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਅਵਾਰਡ ਜਿਹੜਾ ਜਾ ਰਿਹਾ। ਪਹਿਲਾ ਸਥਾਨ ਲੁਧਿਆਣਾ, ਲੁਧਿਆਣਾ ਵਨ ਬਲਾਕ ਹੈ ਜੀ। ਲੁਧਿਆਣੇ ਵਨ ਬਲਾਕ ਵਨ ਦੇ ਬੀਪੀਐਸ ਵਨ ਮੰਚ ਤੇ ਆ ਜਾਓ। ਦੂਸਰਾ ਮਲੌਟ, district Muktsar. Second one is Malout and third one is Khuian Sarwar, district ਦੇ ਵਿੱਚ। ਸਰ, ਜਲਦੀ। ਸੈਕੰਡ ਕੈਟਾਗਰੀ ਸਾਡੇ ਕੋਲ ਜੀ ਪ੍ਰੀ ਪ੍ਰਾਇਮਰੀ, ਜਿਹਦੇ ਵਿੱਚ ਐਲਕੇਜੀ ਐਂਡ ਯੂਕੇਜੀ ਨੂੰ ਕਲੱਬ ਕੀਤਾ ਹੋਇਆ ਹੈ। Maximum second Mangat two and third one Mangat one. ਤਿੰਨੋਂ ਬਲਾਕ ਲੁਧਿਆਣੇ ਦੇ ਹੈ ਜੀ। ਤੋਂ ਲੁਧਿਆਣੇ ਦੇ ਸਾਰੇ B P S and Mangat one. Next category ਸਾਡੇ ਕੋਲ ਪ੍ਰਾਇਮਰੀ ਜੀ, ਬਲਾਕ ਪ੍ਰਾਇਮਰੀ। ਪ੍ਰਾਇਮਰੀ ਵਿੱਚ ਸਭ ਤੋਂ ਪਹਿਲਾ ਲੁਧਿਆਣਾ ਵਨ ਪਹਿਲਾ ਸਥਾਨ। ਮੈਮ, ਇੱਥੇ ਹੀ ਰਹੋ ਜੀ ਤੁਸੀਂ। ਲੁਧਿਆਣਾ ਵਨ ਹੈ ਮੇਰੇ ਕੋਲ ਤੁਹਾਡਾ। ਮੰਗਟ ਵਨ ਸੀ ਪਹਿਲੀ ਕੈਟਾਗਰੀ ਵਿੱਚ। ਸਰ, ਇਹ ਬਲਾਕ ਪ੍ਰਾਇਮਰੀ ਦੀ ਕੈਟਾਗਰੀ ਹੈ, ਜਿਹਦੇ ਵਿੱਚ ਲੁਧਿਆਣਾ ਵਨ ਫਿਰ ਪਹਿਲੇ ਸਥਾਨ ਤੇ ਹੈ। ਲੁਧਿਆਣਾ ਵਨ ਹੀ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਜੀ। ਧੰਨਵਾਦ।
ਸਾਰਿਆਂ ਨੂੰ ਜਿਹੜਾ ਸਾਨੂੰ ਫੈਸਿਲਿਟੇਟ ਕਰਨਗੇ ਔਰ ਕੋਸ਼ਿਸ਼ ਕਰਨਗੇ ਕਿ ਕਿਸ ਤਰ੍ਹਾਂ ਅਸੀਂ ਸਕੂਲਾਂ ਦਾ ਦਾਖਲਾ ਵਧਾ ਸਕਦੇ ਹਾਂ। ਇਹ ਰੋਲ ਮਾਡਲ ਵੀ ਕੰਮ ਕਰਨਗੇ।
ਇਹ ਪ੍ਰੀ ਪ੍ਰਾਇਮਰੀ ਕੈਟਾਗਰੀ ਚੱਲਦੀ ਹੈ, ਜਿਹਦੇ ਵਿੱਚ first Ludhiana, second Hoshiarpur and third one Patiala. ਸਾਡੇ ਕੋਲ ਨੈਕਸਟ ਕੈਟਾਗਰੀ ਹੈ, ਪਲੀਜ਼ ਮੰਚ ਤੇ ਆ ਜਾਓ। ਪ੍ਰਾਇਮਰੀ ਦੀ ਕੈਟਾਗਰੀ ਹੈ, first Ludhiana, second Jalandhar and third one is Hoshiarpur. Please hurry up.
ਡਿਸਟ੍ਰਿਕਟ ਐਜੂਕੇਸ਼ਨ ਅਫਸਰ ਐਲੀਮੈਂਟਰੀ ਸਿੱਖਿਆ ਪ੍ਰਾਇਮਰੀ ਸੈਕੰਡ ਹੁਸ਼ਿਆਰਪੁਰ, ਤਰਨਤਾਰਨ। ਇਹ ਕੈਟਾਗਰੀ ਸੀ ਸਾਡੇ ਕੋਲ ਸਿਰਫ ਪ੍ਰੀ ਪ੍ਰਾਇਮਰੀ ਵਨ ਕਲਾਸ ਨੂੰ ਅਸੀਂ ਥਰਡ ਐਂਡ ਬਠਿੰਡਾ ਥਰਡ ਜੀ। Third one Ludhiana. Next category ਹੈ ਜੀ ਸਾਡੇ ਕੋਲ pre primary one, pre primary one D O elementary, maximum enrolment pre primary one Ludhiana first.
Incoming voice.
ਕੀਤੀ ਗਈ ਹੈ ਜੀ, ਦਾਖਲਾ ਕੀਤਾ ਜਾਏਗਾ ਜੀ।
ਅੱਜ ਸਕੂਲ ਸਿੱਖਿਆ ਵਿਭਾਗ ਵੱਲੋਂ ਜਿਹੜਾ ਅਕੈਡਮਿਕ ਵਰ੍ਹਾ ਹੈ ਦੋ ਹਜ਼ਾਰ ਚੌਵੀ ਤੇ ਪੱਚੀ, ਉਸ ਦੇ ਦਾਖਲਿਆਂ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਮੇਰੀ ਸਾਰੇ ਟੀਚਰਸ ਨੂੰ, ਸਾਡੇ ਸਾਰੇ ਸਿੱਖਿਆ ਵਿਭਾਗ ਦੇ ਸਾਰੇ ਹੀ ਕਰਮਚਾਰੀਆਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਉਣਾ ਤੇ ਹਰ ਇੱਕ ਪੰਜਾਬੀ ਨੂੰ ਜਾ ਕੇ ਆਪਾਂ ਪ੍ਰੇਰਿਤ ਕਰਨਾ ਕਿ ਉਹ ਆਪਣੇ ਬੱਚਿਆਂ ਨੂੰ ਜਿਹੜਾ ਸਰਕਾਰੀ ਸਕੂਲਾਂ 'ਚ ਦਾਖਲਾ ਕਰਾ ਸਕਣ। ਅਸੀਂ ਲਗਾਤਾਰ ਸਰਕਾਰੀ ਸਕੂਲਾਂ 'ਚ ਸੁਧਾਰ ਕਰ ਰਹੇ ਹਾਂ। ਅਗਰ ਹਜੇ ਵੀ ਕੋਈ ਕਮੀ ਹੈ, ਜ਼ਰੂਰ ਦੱਸਿਓ ਤੇ ਵਿਸ਼ਵਾਸ ਰੱਖਿਓ ਕਿ ਉਹ ਜਲਦ ਤੋਂ ਜਲਦ ਹੱਲ ਹੋਊਗਾ। ਇਸ ਵਕਤ ਅੱਠ ਹਜ਼ਾਰ ਸਕੂਲਾਂ 'ਚ ਚਾਰ ਦੀਵਾਰੀ ਬਣ ਰਹੀ ਹੈ, ਤੇਰਾਂ ਹਜ਼ਾਰ ਨਵੇਂ ਕਮਰੇ ਬਣ ਰਹੇ ਹੈ। ਸਰਕਾਰੀ ਸਕੂਲਾਂ ਦੇ ਵਿੱਚ, ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆ ਗਿਆ, ਕੈਂਪਸ ਮੈਨੇਜਰ ਆ ਗਿਆ, ਸ਼ਾਨਦਾਰ ਸਪੋਰਟਸ ਫੈਸਿਲਿਟੀ ਆ ਗਈ ਹੈ। ਅਸੀਂ ਆਪਣੇ ਪ੍ਰਿੰਸੀਪਲਸ ਨੂੰ, ਆਪਣੇ ਟੀਚਰਸ ਨੂੰ ਸਿੰਗਾਪੁਰ, ਅਹਿਮਦਾਬਾਦ ਭੇਜਿਆ। ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਕਸਪੋਜ਼ਰ ਵਿਜ਼ਿਟਸ ਕਰਾਉਂਦੇ ਹਾਂ ਤੇ ਇਹ ਸਭ ਪੰਜਾਬ ਜੋ ਸਿੱਖਿਆ ਕ੍ਰਾਂਤੀ ਚੱਲ ਰਹੀ ਉਹਦੇ ਵਿੱਚ ਉਹਦਾ ਹਿੱਸਾ ਹੈ। ਇਸ ਦੇ ਨਾਲ ਹੀ ਇਸ ਵਾਰੀ ਅਸੀਂ ਜਿਹੜਾ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ, ਅਗਰ ਕਿਸੇ ਨੂੰ ਕੋਈ ਦਿੱਕਤ ਹੈ ਉਸ ਟੋਲ ਫ੍ਰੀ ਨੰਬਰ ਤੇ ਕਾਲ ਕਰ ਸਕਦਾ ਹੈ। ਤੇ ਨਾਲ ਹੀ ਇੱਕ ਸੁਵਿਧਾ ਨਵੀਂ ਸ਼ੁਰੂ ਕੀਤੀ ਹੈ ਕਿ ਤੁਸੀਂ ਘਰੇ ਬੈਠੇ ਵੀ ਹੁਣ ਆਪਣੇ ਮਨਪਸੰਦ ਸਰਕਾਰੀ ਸਕੂਲ 'ਚ ਆਨਲਾਈਨ ਐਡਮਿਸ਼ਨ ਲੈ ਸਕਦੇ ਹੋ। ਧੰਨਵਾਦ ਜੀ।